ਸੱਚੇ ਤੁਧ ਆਖੇ ਲੱਖ ਕਰੋੜ।
ਸੱਚੇ ਦਾ ਵਸਾਨ, ਸੱਚੇ ਸਭ ਜੋਰ।
ਸੱਚੀ ਤੇਰੀ ਸਿਫਤ ਸੱਚੀ ਸਾਲਾਹ।
ਸੱਚੀ ਤੇਰੀ ਕੁਦਰਤ, ਸੱਚੇ ਪਾਤਸ਼ਾਹ।
ਨਾਨਕ ਸੱਚ ਧਿਆਇ ਨ ਸੱਚ, ਜੋ ਮਰ ਜਮੈ ਸੋ ਕਚ ਨ ਕਚ।
ਵੱਡੀ ਵਡਿਆਈ ਜਾਂ ਵੱਡਾ ਨਾਉ, ਵੱਡੀ ਵਡਿਆਈ ਜਾਂ ਸੱਚ ਨਿਆਉ।
ਬੜੀ ਵਡਿਆਈ ਜਾਂ ਨਿਹਚਲ ਥਾਉ, ਬੜੀ ਵਡਿਆਈ ਜਾਣੈ ਲਾਉ।
ਵੱਡੀ ਵਡਿਆਈ ਬੁਝੇ ਸਭ ਭਾਉ, ਵੱਡੀ ਵਡਿਆਈ ਜਾਂ ਪੂਰਨ ਦਾਤ, ਵੱਡੀ ਵਡਿਆਈ ਜਾਂ ਆਪੇ ਆਪ।
ਨਾਨਕ ਕਾਰਨ ਕਤਨੀ ਜਾਏ, ਕੀਤਾ ਕਰਨਾ ਸਰਬ ਰਜਾਏ।
ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿਚ ਵਾਸ।
ਇਕ ਨਾ ਹੁਕਮ ਸਮਾਏ, ਲੇਖ ਨਾ ਹੁਕਮੇ ਕਰੇ ਬਣਾਸ।
ਨਾ ਪਾਣੇ ਘਟ ਇਕ ਨਾ ਮਾਇਆ ਵਿੱਚ ਨਿਵਾਸ।
ਏ ਪਿਆ ਹੁਣ ਜਾ ਪਈ ਜੇ ਕਿਸੇ ਆਣੇ ਰਾਸ।
ਨਾਨਕ ਗੁਰਮੁਖ ਜਾਣੇ ਸਭ ਕੋ ਆਪ ਕਰੇ ਪ੍ਰਕਾਸ਼। ਪੌੜੀ।
ਨਾਨਕ ਜੀਉ ਪਾਏ ਕੈ ਲਿਖ ਨਾਵੈ ਧਰਮ ਬਹਾਲਿਆ।
ਸੱਚੇ ਹੀ ਸੱਚ ਦੇ ਖੜੇ ਵਖ ਕੱਢੇ ਜਮਾਲਿਆ।
ਪਾਇਨ ਪਾਇਨ ਕੂੜਿਆਰ ਮੂੰਹ ਕਾਲੇ ਦੋਜਖ ਚਾਲਿਆ।
ਕੰਗਣ ਵਾਲਿਆ।
ਲਿਖ ਨਾਵੈ ਧਰਮ ਬਹਾਲਿਆ, ਲਿਖ ਨਾਵੈ ਧਰਮ ਬਹਾਲਿਆ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਵਾਹਿਗੁਰੂ ਜੀ। ਪੌੜੀ। ਨਾਨਕ ਜੀਉ ਪਾਏ ਕੈ ਲਿਖ ਨਾਵੈ ਧਰਮ ਬਹਾਲਿਆ। ਉਥੇ ਸੱਚੇ ਹੀ ਸੱਚ ਨਿਕਲੇ ਗੁਣ ਮਖ ਕੱਢੇ ਜਿ ਜਮਾਲਿਆ। ਥਾਉ ਨ ਪਾਇਨ ਕੂੜਿਆਰ ਮੂੰਹ ਕਾਲੇ ਦੋਜ਼ਖ ਚਾਲਿਆ। ਤੇਰੇ ਨਾਇ ਦਿੱਤੇ ਸੇ ਜਿਨ ਗਏ, ਹਾਰ ਗਏ ਸੇ ਠੱਗਣ ਵਾਲਿਆ। ਲਿਖ ਨਾਵੈ ਧਰਮ ਬਹਾਲਿਆ, ਲਿਖ ਨਾਵੈ ਧਰਮ ਬਹਾਲਿਆ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਹਮ ਮੂਰਖ ਮੁਗਧਾ ਜੀ, ਸ਼ਰਨ ਤੇਰੀ ਆਇਆ, ਸ਼ਰਨ ਤੇਰੀ ਆਇਆ। ਹਮ ਮੂਰਖ ਮੁਗਧਾ ਜੀ, ਸ਼ਰਨ ਤੇਰੀ ਆਇਆ, ਸ਼ਰਨ ਤੇਰੀ ਆਇਆ।
ਹਮ ਮੂਰਖ ਮੁਗਧਾ ਜੀ, ਸ਼ਰਨ ਤੇਰੀ ਆਇਆ, ਸ਼ਰਨ ਤੇਰੀ ਆਇਆ। ਹਮ ਮੂਰਖ ਮੁਗਧਾ ਜੀ, ਸ਼ਰਨ ਤੇਰੀ ਆਇਆ, ਸ਼ਰਨ ਤੇਰੀ ਆਇਆ।
ਮੈਂ ਮੂਰਖ ਮੁਗਧਾ ਜੀ, ਸ਼ਰਨ ਤੇਰੀ ਆਇਆ, ਸ਼ਰਨ ਤੇਰੀ ਆਇਆ। ਮੈਂ ਮੂਰਖ ਮੁਗਧਾ ਜੀ, ਸ਼ਰਨ ਤੇਰੀ ਆਇਆ, ਸ਼ਰਨ ਤੇਰੀ ਆਇਆ।
ਮੈਂ ਮੂਰਖ ਮੁਗਧਾ ਜੀ, ਸ਼ਰਨ ਤੇਰੀ ਆਇਆ, ਸ਼ਰਨ ਤੇਰੀ ਆਇਆ।